ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ Dil Di Reejh channel ਤੇ। ਤੇ ਆਓ ਆਪਾਂ ਸਟੋਰੀ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ।
ਪਰ ਰਜੇਸ਼ ਨੇ ਕਹਿ ਦਿੱਤਾ ਸੀ ਕਿ ਮੇਰੇ ਬੇਟਿਆਂ ਦੀ ਖੁਸ਼ੀ ਵਿੱਚ ਹੀ ਮੇਰੀ ਖੁਸ਼ੀ ਹੈ। ਮੈਂ ਕਿਸੇ ਦੀ ਨਹੀਂ ਸੁਣਦਾ ਤੇ ਨਾ ਚਾਹੁੰਦਾ ਕਿ ਮੇਰੇ ਪਰਿਵਾਰ ਦੇ ਮਾਮਲੇ ਵਿੱਚ ਕੋਈ ਬੋਲੇ। ਰਜੇਸ਼ ਦਾ ਪਰਿਵਾਰ ਬਹੁਤ ਖੁਸ਼ ਸੀ। ਕਲਪਨਾ ਤੇ ਰਜੇਸ਼ ਦੇ ਘਰ ਹਰ ਖੁਸ਼ੀ ਸੀ। ਰਵੀ ਦੀ ਤਨਖਾਹ ਬਹੁਤ ਵਧੀਆ ਸੀ। ਇਸ ਗੱਲ ਤੇ ਕਲਪਨਾ ਬਹੁਤ ਖੁਸ਼ ਸੀ। ਇਹੀ ਤਾਂ ਕਲਪਨਾ ਚਾਹੁੰਦੀ ਸੀ ਕਿ ਪੜ੍ਹਾਈ ਪੂਰੀ ਕਰਕੇ ਦੋਵੇਂ ਬੇਟੇ ਕੰਮਾਂ ਤੇ ਲੱਗ ਜਾਣ। ਕਲਪਨਾ ਨੇ ਵੀ ਰਵੀ ਤੇ ਰਵੀ ਦੀ ਘਰਵਾਲੀ ਸਿੰਮੀ ਦੀ ਹਰ ਮੰਗ ਪੂਰੀ ਕੀਤੀ। ਰਵੀ ਦੀ ਘਰਵਾਲੀ ਸਿੰਮੀ ਪੜ੍ਹੀ ਲਿਖੀ, ਘੁੰਮਣ ਫਿਰਨ ਦਾ ਬਹੁਤ ਸ਼ੌਂਕ ਸੀ। ਕਲਪਨਾ ਦਾ ਸ਼ੌਂਕ ਸੀ ਕਿ ਮੈਂ ਆਪਦੀ ਨੂੰਹ ਦੇ ਹਰ ਸ਼ੌਂਕ ਪੂਰੇ ਕਰੂੰਗੀ। ਕਲਪਨਾ ਸਭ ਕੁਝ ਬਿਨਾਂ ਕਹੇ ਤੋਂ ਸਿੰਮੀ ਨੂੰ ਲਿਆ ਕੇ ਦਿੰਦੀ। ਰਜੇਸ਼ ਹਰ ਗੱਲ ਤੇ ਬੇਟਾ ਬੇਟਾ ਕਰਦਾ ਸੀ। ਰਮਨ ਦੀ ਬੇਟੀ ਮਨਪ੍ਰੀਤ ਟੀਚਰ ਬਣਨਾ ਚਾਹੁੰਦੀ ਸੀ। ਰਮਨ, ਜੋ ਕਿ ਕਲਪਨਾ ਦੀ ਸਹੇਲੀ, ਉਹਨਾਂ ਦੇ ਪਿੰਡ ਦੀ ਹੀ ਨੂੰਹ ਸੀ। ਅਧਿਆਪਕ ਦੀਆਂ ਠੇਕੇ ਦੇ ਆਧਾਰ ਤੇ ਭਰਤੀਆਂ 'ਚ ਮਨਪ੍ਰੀਤ ਨੂੰ ਸਕੂਲ ਵਿੱਚ ਜੌਬ ਮਿਲ ਗਈ ਸੀ। ਰਮਨ ਦਾ ਬੇਟਾ ਲਵਪ੍ਰੀਤ ਵੀ ਵਿਦੇਸ਼ ਜਾਣ ਨੂੰ ਕਹਿੰਦਾ ਸੀ। ਰਮਨ ਦਾ ਵੀ ਸ਼ੌਂਕ ਸੀ ਕਿ ਲਵਪ੍ਰੀਤ ਨੂੰ ਵਿਦੇਸ਼ ਭੇਜਾਂ। ਰਮਨ ਦੀ ਸੱਸ ਦੀ ਮੌਤ ਹੋ ਚੁੱਕੀ ਸੀ। ਬਿੰਦਰ ਦੀ ਪਿੰਡ ਵਾਲਿਆਂ ਨਾਲ ਘੱਟ ਬਣਦੀ ਸੀ, ਕਿਉਂਕਿ ਸਾਂਝੀ ਜ਼ਮੀਨ ਦਾ ਰੌਲਾ ਵੀ ਸੀ। ਲਵਪ੍ਰੀਤ ਨੇ ਆਈਲੈਟਸ ਕਲੀਅਰ ਕਰ ਲਈ ਸੀ। ਬਿੰਦਰ ਨੇ ਰੌਲੇ ਵਾਲੀ ਸਾਂਝੀ ਜ਼ਮੀਨ ਵੇਚ ਦਿੱਤੀ ਤੇ ਲਵਪ੍ਰੀਤ ਨੂੰ ਵਿਦੇਸ਼ ਭੇਜ ਦਿੱਤਾ। ਬਿੰਦਰ ਦਾ ਹੁਣ ਪਿੰਡ ਵਾਲੇ ਘਰ ਵਿੱਚ ਰਹਿੰਦੇ ਭਰਾ ਨਾਲ ਰੌਲਾ ਜਿਹਾ ਵੱਧ ਗਿਆ ਸੀ, ਕਿਉਂਕਿ ਜ਼ਮੀਨ ਬਿੰਦਰ ਨੇ ਬਾਹਰਲੇ ਨੂੰ ਵੇਚ ਦਿੱਤੀ ਸੀ। ਹੁਣ ਭਰਾ ਲੜਦਾ ਸੀ ਕਿ ਬਿੰਦਰ ਨੂੰ ਪਿੰਡੋਂ ਬਾਹਰਲੇ ਨੂੰ ਜ਼ਮੀਨ ਕਿਉਂ ਵੇਚੀ। ਬਿੰਦਰ ਦੇ ਭਰਾ ਦੇ ਹਿੱਸੇ ਦਾ ਇੱਕ ਕਿੱਲਾ ਹਜੇ ਬਾਕੀ ਸੀ। ਉਹ ਕਿੱਲੇ ਨੂੰ ਭਰਾ ਵੇਚਣ ਨਹੀਂ ਸੀ ਦਿੰਦਾ, ਕਿਉਂਕਿ ਬਿੰਦਰ ਦਾ ਭਰਾ ਕਹਿੰਦਾ, ਤੂੰ ਆਪਦਾ ਹਿੱਸਾ ਵੇਚ ਦਿੱਤਾ, ਇਹ ਜ਼ਮੀਨ ਤੇਰੀ ਨਹੀਂ। ਬਹੁਤ ਰੌਲਾ ਪਿਆ, ਗੱਲ ਲੜਾਈ ਤੱਕ ਪਹੁੰਚ ਗਈ। ਦੋਵੇਂ ਭਰਾ ਆਪਸ ਵਿੱਚ ਲੜਾਈ ਕਰਕੇ ਗੱਲ ਥਾਣੇ ਵਿੱਚ ਪਹੁੰਚ ਗਈ। ਹੁਣ ਸਦਾ ਵਾਸਤੇ ਦੋਨੋਂ ਭਰਾ ਦਿਲੋਂ ਵੀ ਅੱਡ ਹੋ ਗਏ। ਬਿੰਦਰ ਨੇ ਜੋ ਰਹਿੰਦਾ ਸੀ ਉਹ ਵੀ ਵੇਚ ਕੇ ਸ਼ਹਿਰ ਪਲਾਟ ਲੈ ਲਿਆ। ਮਨਪ੍ਰੀਤ ਹੁਣ ਸਕੂਲ ਚਲੀ ਜਾਂਦੀ ਪੜ੍ਹਾਉਣ ਵਾਸਤੇ। ਮਨਪ੍ਰੀਤ ਕੋਲ ਇੱਕ ਵੱਡਾ ਫੋਨ ਸੀ, ਇੱਕ ਹੋਰ ਲੈ ਲਿਆ। ਰਮਨ ਨੂੰ ਦੂਜੇ ਫੋਨ ਦਾ ਕੁਝ ਪਤਾ ਨਹੀਂ ਸੀ। ਇੱਕ ਦਿਨ ਅਚਾਨਕ ਰਮਨ ਕਮਰੇ ਵਿੱਚ ਚਲੀ ਗਈ। ਦੇਖਿਆ ਦੋ ਫੋਨ ਚਾਰਜ ਤੇ ਸੀ। ਰਮਨ ਨੇ ਪੁੱਛਿਆ, ਦੂਜਾ ਫੋਨ ਕਿਸ ਦਾ? ਤੇਰੇ ਕੋਲ ਕਿਵੇਂ? ਮਨਪ੍ਰੀਤ ਨੇ ਕਿਹਾ, ਦੂਜਾ ਫੋਨ ਮੇਰੇ ਜਨਮ ਦਿਨ ਤੇ ਦਿੱਤਾ ਸੀ ਮੇਰੀ ਸਹੇਲੀਆਂ ਨੇ। ਤੁਹਾਨੂੰ ਦੱਸਿਆ ਸੀ ਮੰਮੀ, ਤੁਸੀਂ ਭੁੱਲ ਗਏ। ਰਮਨ ਨੇ ਕਿਹਾ, ਬੇਟਾ ਚਲੋ ਕੋਈ ਗੱਲ ਨਹੀਂ। ਮਨਪ੍ਰੀਤ ਨੂੰ ਇੱਕ ਰਾਜਵੀਰ ਨਾਮ ਦਾ ਲੜਕਾ ਪਸੰਦ ਸੀ, ਜੋ ਪਹਿਲਾਂ ਕਾਲਜ ਨਾਲ ਪੜ੍ਹਦਾ ਸੀ। ਮਨਪ੍ਰੀਤ ਨੇ ਕਿਹਾ, ਰਾਜਵੀਰ ਮੇਰੇ ਮਾਂ ਪਿਓ ਮੰਨ ਜਾਣਗੇ, ਤੂੰ ਆਪਣੇ ਘਰਦਿਆਂ ਨੂੰ ਮਨਾ ਲੈ।
ਮਨਪ੍ਰੀਤ ਨੇ ਰਾਜਵੀਰ ਬਾਰੇ ਸਭ ਕੁਝ ਆਪਣੀ ਮਾਂ ਨੂੰ ਦੱਸ ਦਿੱਤਾ। ਰਮਨ ਪਹਿਲਾਂ ਤਾਂ ਮੰਨੀ ਨਾ, ਫਿਰ ਬਾਅਦ ਵਿੱਚ ਕਹਿੰਦੀ, ਚਲੋ ਕੋਈ ਨਾ, ਤੇਰੇ ਪਾਪਾ ਨੂੰ ਦੱਸਦੇ ਹਾਂ, ਅੱਜ ਕਰਦੇ ਹਾਂ ਗੱਲ। ਬਿੰਦਰ ਨੂੰ ਦੱਸ ਦਿੱਤਾ ਰਮਨ ਨੇ ਸਭ ਕੁਝ, ਪਰ ਬਿੰਦਰ ਨੇ ਮਨ੍ਹਾ ਕਰ ਦਿੱਤਾ। ਕਹਿੰਦਾ, ਲੜਕਾ ਕੰਮ ਕੁਝ ਕਰਦਾ ਨਹੀਂ ਹਾਲੇ ਤੱਕ, ਫਿਰ ਕਦੋਂ ਕੰਮ ਕਰੂਗਾ? ਕਈ ਦਿਨ ਬੀਤ ਗਏ। ਇੱਕ ਦਿਨ ਮਨਪ੍ਰੀਤ ਦੀ ਤਨਖਾਹ ਆਈ ਤਾਂ ਖੁਦ ਹੀ ਕੱਪੜੇ ਹੋਰ ਸਮਾਨ ਖਰੀਦ ਲਿਆਈ। ਬਿੰਦਰ ਕਹੇ, ਤੂੰ ਆਪਦੀ ਮਰਜ਼ੀ ਕਰਦੀ ਐ, ਪਰ ਰਮਨ ਕਹੇ, ਕੋਈ ਗੱਲ ਨਹੀਂ, ਮਨਪ੍ਰੀਤ ਛੋਟੀ ਨਹੀਂ, ਹੁਣ ਸਿਆਣੀ ਹੈ, ਖੁਦ ਸਮਾਨ ਖਰੀਦਣਾ ਚਾਹੀਦਾ ਹੈ। ਸਾਰਾ ਦਿਨ ਛੁੱਟੀ ਵਾਲੇ ਦਿਨ ਮਨਪ੍ਰੀਤ ਫੋਨ ਤੇ ਲੱਗੀ ਰਹਿੰਦੀ। ਕਦੇ ਵੀ ਆਏ ਨਹੀਂ ਸੀ ਆਪਣੇ ਪਾਣੀ ਚੁੱਕ ਕੇ ਪੀ ਲਵੇ। ਪਾਣੀ ਦਾ ਗਲਾਸ ਰਮਨ ਤੋਂ ਮੰਗਦੀ। ਰਮਨ ਨੇ ਕਹਿਣਾ, ਕਦੇ ਆਪਾ ਵੀ ਚੁੱਕ ਪਾਣੀ ਪੀ ਲਿਆ ਕਰ, ਵਿਆਹ ਕੇ ਸਹੁਰੇ ਘਰ ਜਾਣਾ, ਉੱਥੇ ਤੇਰਾ ਕੰਮ ਕਰਨਾ ਪਊ। ਮਨਪ੍ਰੀਤ ਬੋਲਦੀ, ਮੈਂ ਵਧੀਆ ਘਰ ਪਰਿਵਾਰ ਲੱਭੂੰਗੀ, ਮੈਨੂੰ ਕੋਈ ਲੋੜ ਨਹੀਂ ਕੰਮ ਕਰਨ ਦੀ, ਮੇਰੇ ਕੋਲ ਨੌਕਰੀ ਹੈ। ਫੋਨ ਤੇ ਬੈਠੀ ਕੁਝ ਮਰਜ਼ੀ ਮੰਗਵਾ ਕੇ ਖਾ ਲਓ, ਬਣਾਉਣ ਦੀ ਕੁਝ ਵੀ ਲੋੜ ਨਹੀਂ। ਜਿਸ ਨੂੰ ਲੋੜ ਹੋਵੇ ਪਕਾਓ ਤੇ ਖਾਓ, ਮੈਂ ਨਹੀਂ ਕੁਝ ਪਕਾਉਂਦੀ। ਮਨਪ੍ਰੀਤ ਵੱਡੇ ਸੁਪਨੇ ਦੇਖਦੀ ਸੀ। ਹਮੇਸ਼ਾ ਬੋਲਦੀ, ਮੈਂ ਬਹੁਤ ਵੱਡੇ ਘਰ ਵਿਆਹ ਕਰਾਉਣਾ, ਐਸ਼ ਕਰਨੀ ਹੈ ਬਸ। ਰਮਨ ਵੀ ਕੁਝ ਨਾ ਬੋਲਦੀ। ਜਦੋਂ ਆਪਦੀ ਮਰਜ਼ੀ ਨਾਲ ਮਨਪ੍ਰੀਤ ਬਾਜ਼ਾਰ ਜਾਂਦੀ, ਕੁਝ ਮਰਜ਼ੀ ਖਰੀਦ ਕੇ ਲਿਆਉਂਦੀ, ਬਿੰਦਰ ਬਹੁਤ ਲੜਦਾ। ਬਿੰਦਰ ਜੋ ਕਿ ਮਨਪ੍ਰੀਤ ਦਾ ਡੈਡੀ ਸੀ, ਰਮਨ ਨਾਲ ਨੂੰ ਕਿ ਤੂੰ ਕੁੜੀ ਨੂੰ ਮਸਤਾ ਰਹੀ ਹੈ। ਰਮਨ ਬਿੰਦਰ ਨਾਲ ਲੜ ਪੈਂਦੀ, ਬੋਲਦੀ ਕਿ ਤੇਰੇ ਪੈਸੇ ਲੈ ਕੇ ਨਹੀਂ ਜਾਂਦੀ ਬਾਜ਼ਾਰ, ਆਪਦੇ ਕਮਾਉਂਦੀ ਹੈ ਤੇ ਖਰਚਦੀ ਹੈ। ਰਮਨ ਹਰ ਗੱਲ ਤੇ ਮਨਪ੍ਰੀਤ ਦਾ ਪੱਖ ਕਰਦੀ, ਪਰ ਮਨਪ੍ਰੀਤ ਆਪਣੀ ਮਾਂ ਨੂੰ ਕੁਝ ਨਾ ਸਮਝਦੀ। ਮਨਪ੍ਰੀਤ ਨੇ ਜਦੋਂ ਸ਼ਹਿਰ ਬਾਹਰ ਘਰੋਂ ਜਾਣਾ ਹੁੰਦਾ, ਕਦੇ ਰਮਨ ਨੂੰ ਨਾ ਦੱਸਦੀ। ਇਹ ਗੱਲ ਤੋਂ ਬਿੰਦਰ ਬਹੁਤ ਲੜਦਾ ਰਮਨ ਨਾਲ, ਪਰ ਰਮਨ ਨੇ ਇੱਕ ਦਿਨ ਕਹਿ ਦਿੱਤਾ, ਮੈਨੂੰ ਕੁਝ ਕਹਿਣ ਦੀ ਲੋੜ ਨਹੀਂ, ਮੇਰੀ ਬੇਟੀ ਪੜ੍ਹੀ ਲਿਖੀ ਹੈ, ਸਮਝਦਾਰ ਹੈ, ਆਪਦਾ ਭਲਾ ਬੁਰਾ ਸਮਝਾਉਂਦੀ ਹੈ, ਨਿਆਣੀ ਨਹੀਂ ਉਹ, ਖਬਰਦਾਰ ਜੇ ਕੁੜੀ ਨੂੰ ਕੁਝ ਕਿਹਾ। ਬਿੰਦਰ ਮਨਪ੍ਰੀਤ ਨੂੰ ਹੁਣ ਕੁਝ ਨਾ ਬੋਲਦਾ। ਲਵਪ੍ਰੀਤ ਕਦੇ ਫੋਨ ਕਰਦਾ, ਰਮਨ ਨੂੰ ਫਿਕਰ ਸੀ ਲਵਪ੍ਰੀਤ ਦਾ ਕਿ ਉਹ ਫੋਨ ਕੱਟ ਕਰਦਾ। ਵਿਆਹ ਬਾਰੇ ਲਵਪ੍ਰੀਤ ਨੂੰ ਆਖਦੇ ਤਾਂ ਲਵਪ੍ਰੀਤ ਇੱਕ ਵਾਰ ਤੇ ਸਮਝਾ ਦਿੱਤਾ, ਤੁਸੀਂ ਮੇਰਾ ਫਿਕਰ ਨਾ ਕਰੋ, ਮੈਂ ਆਪੇ ਵਿਆਹ ਕਰਾ ਲਵਾਂਗਾ ਜਦੋਂ ਮੇਰੀ ਮਰਜ਼ੀ ਹੋਈ। ਮਨਪ੍ਰੀਤ ਨੂੰ ਜੋ ਲੜਕਾ ਪਸੰਦ ਸੀ, ਉਸ ਨਾਲ ਮਨਪ੍ਰੀਤ ਦਾ ਆਉਣਾ ਜਾਣਾ ਬਹੁਤ ਹੋ ਗਿਆ ਸੀ।
ਪਰ ਥੋੜ੍ਹੇ ਦਿਨ ਬਾਅਦ ਹੀ ਇੱਕ ਦਿਨ ਦੋਨਾਂ ਦੀ ਆਪਸ ਵਿੱਚ ਲੜਾਈ ਹੋ ਗਈ। ਹੁਣ ਮਨਪ੍ਰੀਤ ਨੇ ਘਰੇ ਕਹਿ ਦਿੱਤਾ, ਮੰਮੀ ਤੁਸੀਂ ਆਪੇ ਹੀ ਮੇਰੇ ਵਿਆਹ ਵਾਸਤੇ ਲੜਕਾ ਲੱਭ ਲੈਣਾ। ਮਨਪ੍ਰੀਤ ਦੇ ਸ਼ੌਂਕ ਵੱਡੇ ਸੀ, ਹੁਣ ਗੱਡੀ ਚਲਾਉਣਾ ਸਿੱਖ ਲੱਗ ਗਈ ਸੀ। ਰਮਨ ਨੂੰ ਬਿੰਦਰ ਨੇ ਘਰੇ ਜਾ ਕੇ ਦੱਸਿਆ ਕਿ ਇੱਕ ਲੜਕੇ ਬਾਰੇ ਜੋ ਪਿੰਡ ਦਾ ਸੀ ਪਰ ਨੌਕਰੀ ਕਰਦਾ ਸੀ, ਮੁੰਡੇ ਦਾ ਨਾਮ ਜਸਪ੍ਰੀਤ ਸੀ। ਮਨਪ੍ਰੀਤ ਨੂੰ ਦੱਸਿਆ ਤਾਂ ਉਹਨੇ ਕਿਹਾ, ਦੇਖ ਲਓ, ਪਰ ਮੈਂ ਨੌਕਰੀ ਕਰਨੀ ਹੈ। ਮੁੰਡਾ ਮਨਪ੍ਰੀਤ ਨੂੰ ਤੇ ਸਭ ਨੂੰ ਪਸੰਦ ਆ ਗਿਆ। ਰਿਸ਼ਤਾ ਪੱਕਾ ਹੋ ਗਿਆ, ਵਿਆਹ ਰੱਖ ਦਿੱਤਾ ਗਿਆ। ਮਨਪ੍ਰੀਤ ਤੇ ਜਸਪ੍ਰੀਤ ਦੋਨੇ ਹੀ ਸ਼ਹਿਰ ਜਾਂਦੇ, ਖੁਦ ਵਿਆਹ ਦੀ ਤਿਆਰੀ ਕੀਤੀ। ਜੋ ਆਪਣੀ ਪਸੰਦ ਦਾ ਸੀ, ਦੋਨਾਂ ਨੇ ਖੁਦ ਹੀ ਖਰੀਦਦਾਰੀ ਕਰਦੀ ਸੀ। ਜਸਪ੍ਰੀਤ ਦੇ ਘਰੇ ਪਿੰਡ ਵਾਲਾ ਮਾਹੌਲ ਹੋਣ ਕਾਰਨ ਜਸਪ੍ਰੀਤ ਦੀ ਮਾਂ ਨੂੰ ਪਸੰਦ ਨਹੀਂ ਸੀ ਕਿ ਇਹ ਸਭ ਦੋਨੋਂ ਆਪ ਹੀ ਬਾਜ਼ਾਰ ਵਿੱਚ ਤੁਰੇ ਫਿਰਦੇ ਆ। ਵਿੰਦਰ ਨੇ ਕਿਹਾ, ਮੇਰੇ ਕੋਲ ਜ਼ਿਆਦਾ ਖਰਚ ਵਾਸਤੇ ਪੈਸੇ ਨਹੀਂ ਹੈਗੇ, ਸੋਚ ਸਮਝ ਕੇ ਖਰਚ ਕਰਨਾ, ਕਿਉਂਕਿ ਜਸਪ੍ਰੀਤ ਵੱਲੋਂ ਕੋਈ ਮੰਗ ਨਹੀਂ ਸੀ। ਪਰ ਮਨਪ੍ਰੀਤ ਹਰ ਸਮਾਨ ਆਪਣੀ ਮਰਜ਼ੀ ਦਾ ਬਹੁਤ ਮਹਿੰਗਾ ਖਰੀਦਦੀ। ਰਮਨ ਵੀ ਆਖਦੀ, ਚਲੋ ਹੁਣ ਬੇਟੀ ਦੀ ਖੁਸ਼ੀ ਹੈ। ਬਿੰਦਰ ਨੂੰ ਜ਼ਮੀਨ ਵੇਚਣੀ ਪਈ, ਜੋ ਇੱਕ ਕਿੱਲਾ ਸੀ। ਮਨਪ੍ਰੀਤ ਦੇ ਖਰਚ ਦੀ ਕੋਈ ਹੱਦ ਨਹੀਂ ਸੀ। ਬਿੰਦਰ ਨੇ ਬਹੁਤ ਕਿਹਾ, ਰਮਨ ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ ਹੈ। ਰਮਨ ਕਹਿ ਦਿੰਦੀ, ਕੋਈ ਗੱਲ ਨਹੀਂ, ਇਹਨਾਂ ਦੇ ਪੈਸੇ ਆ, ਆਪਾਂ ਕੀ ਕਰਨਾ ਹੁਣ ਜ਼ਮੀਨ ਦਾ। ਵਿਆਹ ਹੋ ਗਿਆ ਵਧੀਆ, ਬਹੁਤ ਵੱਡੇ ਪੈਲੇਸ ਵਿੱਚ, ਬਹੁਤ ਵਧੀਆ ਕੀਤਾ। ਨਵੇਂ ਨਵੇਂ ਦਿਨ ਮਨਪ੍ਰੀਤ ਤੇ ਜਸਪ੍ਰੀਤ ਦੋਨੋਂ ਘੁੰਮਣ ਤੇ ਰਹੇ, ਸਾਰੀਆਂ ਰਿਸ਼ਤੇਦਾਰੀਆਂ ਵਿੱਚ ਵੀ ਗਏ। ਮਨਪ੍ਰੀਤ ਵੀ ਹੁਣ ਨੌਕਰੀ ਤੇ ਜਾਣ ਲੱਗ ਪਈ, ਜਸਪ੍ਰੀਤ ਵੀ ਆਪਣੇ ਦਫ਼ਤਰ ਜਾਣ ਲੱਗ ਗਿਆ। ਮਨਪ੍ਰੀਤ ਛੁੱਟੀ ਵਾਲੇ ਦਿਨ ਪੇਕੇ ਆ ਜਾਂਦੀ, ਕਦੇ ਸ਼ਹਿਰ ਕਦੇ ਬਾਜ਼ਾਰ ਬਾਹਰ ਘੁੰਮਣ ਚਲੇ ਜਾਂਦੇ ਸੀ। ਮਨਪ੍ਰੀਤ ਦੇ ਕਈ ਮਹੀਨੇ ਇਸ ਤਰ੍ਹਾਂ ਲੰਘ ਗਏ। ਮਨਪ੍ਰੀਤ ਵੀ ਬਹੁਤ ਖੁਸ਼ ਸੀ, ਇੱਕ ਵੇਲੀ ਤੇ ਇੱਕ ਹਰ ਸ਼ੌਂਕ ਪੂਰਾ ਹੁੰਦਾ। ਜਸਪ੍ਰੀਤ ਦੀ ਮਾਂ ਫਿਰ ਇੱਕ ਦਿਨ ਕਿਹਾ, ਲੈ ਹੁਣ ਪੁੱਤ ਮਨਪ੍ਰੀਤ, ਹੁਣ ਘਰ ਦਾ ਕੰਮ ਸ਼ੁਰੂ ਕਰ ਦੇ ਬੇਟਾ। ਮਨਪ੍ਰੀਤ ਕਹਿੰਦੀ, ਪਰ ਮੰਮੀ ਮੈਨੂੰ ਕੰਮ ਆਉਂਦਾ ਨਹੀਂ। ਜਦੋਂ ਮਨਪ੍ਰੀਤ ਦੀ ਸੱਸ ਨੇ ਆਪਣੇ ਪੁੱਤ ਨੂੰ ਦੱਸਿਆ ਤਾਂ ਜਸਪ੍ਰੀਤ ਕਹਿੰਦਾ, ਕੋਈ ਨਾ ਮਾਂ, ਮਨਪ੍ਰੀਤ ਆਪੇ ਕਰ ਲਊ ਕੰਮ, ਇੱਕ ਦਿਨ ਕਰਨਾ ਹੀ ਹੈ, ਆਪੇ ਸਿੱਖ ਜਾਊ ਹੌਲੀ ਹੌਲੀ। ਜਸਪ੍ਰੀਤ ਦੀ ਮਾਂ ਨੇ ਕਿਹਾ, ਚੱਲ ਕੋਈ ਨਾ ਪੁੱਤ, ਪਰ ਕੰਮ ਕਰਨਾ ਸਿੱਖ ਲਿਆ ਕਰ, ਮੇਰੇ ਕੋਲ ਆ ਜਾਇਆ ਕਰ ਰਸੋਈ 'ਚ, ਫਿਰ ਕੰਮ ਆਊਗਾ। ਮਨਪ੍ਰੀਤ ਕਹਿੰਦੀ, ਨਹੀਂ ਮੰਮੀ, ਮੈਨੂੰ ਗਰਮੀ ਲੱਗਦੀ ਹੈ, ਰਸੋਈ ਵਿੱਚ ਹਾਲੇ ਨਹੀਂ ਆ ਸਕਦੀ, ਸਰਦੀ ਜਦੋਂ ਆ ਗਈ ਉਸ ਟਾਈਮ ਸਿੱਖਾਂਗੇ ਕੰਮ ਜੇ ਕਰਨਾ ਹੋਇਆ, ਵੈਸੇ ਮੈਨੂੰ ਪਸੰਦ ਨਹੀਂ ਕੰਮ ਕਰਨਾ।
ਬਹੁਤ ਦਿਨ ਲੰਘ ਗਏ। ਇੱਕ ਦਿਨ ਜਸਪ੍ਰੀਤ ਦੀ ਮਾਂ ਨੇ ਜਸਪ੍ਰੀਤ ਨੂੰ ਕਿਹਾ, ਪੁੱਤ, ਮਨਪ੍ਰੀਤ ਨੂੰ ਕਿਹਾ ਕਰ ਕੁਝ ਕੰਮ ਕਰੇ। ਜਸਪ੍ਰੀਤ ਨੇ ਕਿਹਾ, ਠੀਕ ਹੈ ਮਾਂ, ਜ਼ਰੂਰ ਕਹਿ ਦਿਊਂ। ਮਨਪ੍ਰੀਤ ਦੇ ਬੱਚਾ ਹੋਣ ਵਾਲਾ ਹੋ ਗਿਆ, ਇਸ ਕਰਕੇ ਫਿਰ ਕੋਈ ਕੰਮ ਨਾ ਕਰਨਾ ਸਿੱਖਿਆ ਨਾ ਕੁਝ। ਜਸਪ੍ਰੀਤ ਨੇ ਵੀ ਕਿਹਾ, ਮਨਪ੍ਰੀਤ ਤੁਸੀਂ ਹਾਲੇ ਚੱਲ ਕੋਈ ਕੰਮ ਨਾ ਕਰ, ਬੱਚੇ ਤੋਂ ਬਾਅਦ ਸਿੱਖ ਲਈ ਘਰ ਦੇ ਸਾਰੇ ਕੰਮਕਾਜ। ਮਨਪ੍ਰੀਤ ਪੇਕੇ ਚਲੀ ਗਈ ਤੇ ਉੱਥੇ ਮਨਪ੍ਰੀਤ ਨੇ ਬੇਟੇ ਨੂੰ ਜਨਮ ਦਿੱਤਾ। ਇੱਕ ਮਹੀਨੇ ਬਾਅਦ ਜਦੋਂ ਜਸਪ੍ਰੀਤ ਲੈਣ ਗਿਆ ਤਾਂ ਮਨਪ੍ਰੀਤ ਨੇ ਕਿਹਾ ਕਿ ਇੱਕ ਗੱਲ ਹੈ, ਮੈਂ ਕੋਈ ਕੰਮ ਨਹੀਂ ਕਰਨਾ ਘਰ ਦਾ, ਨਾਲ ਹੀ ਬੱਚਾ ਵੀ ਸੰਭਾਲਣਾ ਪਵੇਗਾ। ਜਸਪ੍ਰੀਤ ਨੇ ਕਿਹਾ, ਕੋਈ ਗੱਲ ਨਹੀਂ, ਚੱਲ ਕਰ ਦੇਖਦੇ ਹਾਂ। ਮਨਪ੍ਰੀਤ ਚਲੀ ਗਈ ਨਾਲ ਜਸਪ੍ਰੀਤ ਦੇ। ਮਨਪ੍ਰੀਤ ਨੇ ਕੋਈ ਕੰਮ ਨਾ ਕੀਤਾ ਤੇ ਬੱਚਾ ਵੀ ਨੂੰ ਘੱਟ ਹੀ ਸੰਭਾਲਦੀ। ਸੱਸ ਨੇ ਕਹਿਣਾ ਸ਼ੁਰੂ ਕਰ ਦਿੱਤਾ, ਜਸਪ੍ਰੀਤ ਪੁੱਤ ਕੰਮ ਕਰਨਾ ਪਊ, ਮੈਂ ਕਿਵੇਂ ਕਰਦੀ ਹਾਂ, ਕਿੰਨਾ ਕੁ ਚਿਰ ਮੈਂ ਪਕਾ ਕੇ ਖਵਾਊਂ, ਜਾਂ ਕੋਈ ਕੰਮ ਵਾਲੀ ਰੱਖ ਲਵੋ, ਰੋਟੀ ਤਾਂ ਪਕਾਉਣੀ ਪਊ ਹੁਣ। ਜਸਪ੍ਰੀਤ ਵੀ ਆਖਦਾ ਮਨਪ੍ਰੀਤ ਨੂੰ, ਕੰਮ ਕਰ, ਆਪਦੀ ਤਨਖਾਹ 'ਤੇ ਰੱਖ ਲੈ ਕੰਮ ਵਾਲੀ। ਮਨਪ੍ਰੀਤ ਤਨਖਾਹ ਵੀ ਨਹੀਂ ਦਿੰਦੀ ਸੀ ਤੇ ਨਾ ਕੰਮ ਕਰਦੀ ਸੀ। ਹੁਣ ਰੋਜ਼ ਘਰੇ ਲੜਾਈ ਸੀ, ਦੋਨੇ ਜਾਣੇ ਲੜਦੇ। ਇੱਕ ਦਿਨ ਸੱਸ ਨੇ ਕਹਿ ਦਿੱਤਾ ਵੀ ਅੱਡ ਹੋ ਜਾਓ ਆਪੇ, ਮਨਪ੍ਰੀਤ ਪਕਾ ਕੇ ਖਾਊ, ਮੈਂ ਕਿਉਂ ਪਕਾਵਾਂ। ਮਨਪ੍ਰੀਤ ਰੁੱਸ ਕੇ ਪੇਕੇ ਚਲੀ ਗਈ। ਜਸਪ੍ਰੀਤ ਨੇ ਬਹੁਤ ਕੋਸ਼ਿਸ਼ ਕੀਤੀ ਕਿ ਘਰ ਵਾਪਸ ਆ ਜਾਵੇ, ਪਰ ਮਨਪ੍ਰੀਤ ਦੀ ਇੱਕ ਹੀ ਜਿੱਦ ਫੜੀ ਹੋਈ ਸੀ ਕਿ ਮੈਂ ਕੰਮ ਨਹੀਂ ਕਰਨਾ। ਬਿੰਦਰ ਵੀ ਰੋਜ਼ ਹੁਣ ਲੜਦਾ ਰਮਨ ਨਾਲ ਕਿ ਤੁਸੀਂ ਬਹੁਤ ਵਿਗਾੜੀ ਹੈ ਮਨਪ੍ਰੀਤ। ਰਮਨ ਜੇ ਮਨਪ੍ਰੀਤ ਨੂੰ ਸਮਝਾਉਂਦੀ ਤਾਂ ਮਨਪ੍ਰੀਤ ਰਮਨ ਨੂੰ ਵੀ ਬੋਲਣ ਨਾ ਦਿੰਦੀ। ਮਨਪ੍ਰੀਤ ਬੋਲਦੀ, ਮੈਨੂੰ ਕਿਸੇ ਦੀ ਲੋੜ ਨਹੀਂ, ਮੈਂ ਆਪੇ ਕਮਾਉਣੀ ਹਾਂ, ਆਪੇ ਖੁਦ ਪੈਰਾਂ 'ਤੇ ਖੜ੍ਹੀ ਹਾਂ, ਜਿਵੇਂ ਮਰਜ਼ੀ ਰਹਾਂ, ਤੁਸੀਂ ਕੀ ਲੈਣਾ ਮੈਥੋਂ, ਜੇ ਤੁਸੀਂ ਨਹੀਂ ਰੱਖ ਸਕਦੇ ਤਾਂ ਦੱਸ ਦਿਓ ਮੈਨੂੰ। ਰਮਨ ਫਿਰ ਕੁਝ ਨਾ ਬੋਲਦੀ। ਰਮਨ ਬੋਲਦੀ ਕਿਵੇਂ, ਖੁਦ ਹੀ ਤਾਂ ਮਨਪ੍ਰੀਤ ਚਮਲਾਈ ਹੋਈ ਸੀ। ਕਲਪਨਾ ਵੀ ਸਿੰਮੀ ਤੋਂ ਬਹੁਤ ਖੁਸ਼ ਸੀ। ਘਰ ਕੰਮ ਵਾਲੀ ਲੱਗੀ ਹੋਈ ਸੀ ਸਿੰਮੀ, ਜੋ ਉਸਦੀ ਨੂੰਹ ਸੀ, ਜੋ ਝਾੜੂ ਪੋਚਾ ਕਰਦੀ, ਬਾਕੀ ਕੱਪੜੇ ਧੋਣ ਦਾ ਕਲਪਨਾ ਕਰਦੀ। ਰਸੋਈ ਦਾ ਕਦੇ ਸਿੰਮੀ ਕਦੇ ਕਲਪਨਾ ਦੋਵੇਂ ਰਲ ਕੇ ਕਰ ਲੈਂਦੀਆਂ। ਕਲਪਨਾ ਨੂੰ ਸਾੜੀ ਪਹਿਨਣਾ ਬਹੁਤ ਪਸੰਦ ਸੀ। ਕਲਪਨਾ ਨੇ ਆਪਣੀ ਨੂੰਹ ਸਿੰਮੀ ਵਾਸਤੇ ਬਹੁਤ ਮਹਿੰਗੀਆਂ ਸਾੜੀਆਂ ਖਰੀਦੀਆਂ ਸੀ। ਕਲਪਨਾ ਨੂੰ ਸਫਾਈ ਪਸੰਦ ਸੀ, ਜੋ ਉਹ ਹਮੇਸ਼ਾ ਆਪ ਹੀ ਕਰਦੀ ਸੀ। ਸਿੰਮੀ ਸਵੇਰੇ ਬਹੁਤ ਲੇਟ ਉੱਠਦਾ, ਕਦੇ ਜਲਦੀ ਨਾ ਜਾਗਦੀ। ਕਲਪਨਾ ਹੁਣ ਕਹਿਣ ਲੱਗ ਪਈ, ਸਿੰਮੀ ਜਲਦੀ ਜਾਗ ਕੇ ਨਹਾ ਕੇ ਬੇਟਾ ਮੰਦਰ ਜਾ ਆਇਆ ਕਰੋ। ਪਰ ਸਿੰਮੀ ਨੂੰ ਸਵੇਰੇ ਜਲਦੀ ਜਾਗਣਾ ਪਸੰਦ ਨਹੀਂ ਸੀ, ਉਹ ਰੋਜ਼ ਲੇਟ ਹੀ ਉੱਠਦੀ। ਸਿੰਮੀ ਦੇ ਘਰ ਬੇਟੀ ਨੇ ਜਨਮ ਲਿਆ। ਕਲਪਨਾ ਨੂੰ ਬਹੁਤ ਖੁਸ਼ੀ ਹੋਈ ਕਿ ਲੜਕੀ ਹੋਈ ਹੈ। ਕਲਪਨਾ ਨੇ ਹੁਣ ਸਿੰਮੀ ਨੂੰ ਬੱਚੀ ਕਰਕੇ ਸਵੇਰੇ ਜਲਦੀ ਨਾ ਜਗਾਉਣਾ, ਪਰ ਸਿੰਮੀ ਦਾ ਸੁਭਾਅ ਵੈਸੇ ਹੀ ਜਲਦੀ ਨਾ ਜਾਗਣ ਦਾ ਸੀ।
ਹੁਣ ਕਲਪਨਾ ਆਪਦੀ ਤੇ ਰਜੇਸ਼ ਦੀ ਰੋਟੀ ਬਣਾ ਲੈਂਦੀ। ਜਦੋਂ ਸਿੰਮੀ ਨੇ ਰੋਟੀ ਖਾਣੀ ਹੋਈ, ਸਿੰਮੀ ਆਪੇ ਬਣਾ ਲਊ। ਸਿੰਮੀ ਬਾਅਦ ਵਿੱਚ ਖੁਦ ਬਣਾ ਲੈਂਦੀ। ਸਿੰਮੀ ਨੂੰ ਸ਼ਾਮ ਨੂੰ ਰਵੀ ਘੁੰਮਣ ਸ਼ਹਿਰ ਕਿਸੇ ਪਾਰਕ ਵਿੱਚ ਲੈ ਚਲੇ ਜਾਂਦੇ। ਰਾਤ ਦੇ 10 ਕੁ ਵਜੇ ਤੱਕ ਆਉਂਦੇ। ਕਲਪਨਾ ਬੋਲਦੀ ਰਹਿੰਦੀ, ਐਨੀ ਰਾਤ ਤੱਕ ਬਾਹਰ ਰਹਿਣਾ ਠੀਕ ਨਹੀਂ, ਅਸੀਂ ਰੋਟੀ ਖਾਣੀ ਹੁੰਦੀ ਹੈ। ਸਿੰਮੀ ਨੇ ਕਿਹਾ, ਤੁਸੀਂ ਜੇ ਖਾਣੀ ਹੁੰਦੀ ਹੈ ਆਪਦੀ ਬਣਾ ਕੇ ਖਾ ਲਿਆ ਕਰੋ, ਅਸੀਂ ਆਪਦੀ ਮਰਜ਼ੀ ਨਾਲ ਖਾਵਾਂਗੇ। ਕਲਪਨਾ ਫਿਰ ਆਖਦੀ, ਬੇਟਾ, ਅੱਧੀ ਰਾਤ ਤੱਕ ਬਾਹਰ ਰਹਿਣਾ ਠੀਕ ਨਹੀਂ ਹੁੰਦਾ। ਸਿੰਮੀ ਕਹਿ ਦਿੰਦੀ, ਸਾਡੀ ਜ਼ਿੰਦਗੀ ਹੈ, ਜਿਵੇਂ ਮਰਜ਼ੀ ਕਰੀਏ, ਤੁਸੀਂ ਪੁਰਾਣੇ ਖਿਆਲਾਂ ਦੇ ਹੋ, ਸਾਡੀ ਕੀ ਜ਼ਿੰਦਗੀ 'ਚ ਹੈ, ਤੁਸੀਂ ਕੀ ਲੈਣਾ। ਘਰੇ ਇਸ ਗੱਲ 'ਤੇ ਰੋਜ਼ ਦਾ ਕਲੇਸ਼ ਹੁੰਦਾ। ਇੱਕ ਦਿਨ ਰਵੀ ਬੋਲ ਪਿਆ, ਮਾਂ, ਤੁਸੀਂ ਆਪਦੀ ਸੱਸ ਦੀ ਕਿੰਨੀ ਕੁ ਮੰਨਦੇ ਸੀ? ਤੁਸੀਂ ਉਹਨਾਂ ਦਾ ਹੁਕਮ ਕਦੇ ਮੰਨਿਆ? ਹੁਣ ਸਾਨੂੰ ਸਮਝਾਉਂਦੇ ਹੋ। ਨਾ ਤੁਸੀਂ ਪਿੰਡ ਰਹੇ ਨਾ ਹੁਣ ਇੱਥੇ ਤੁਹਾਡੇ ਸਿੰਮੀ ਨਾਲ ਬਣਦੀ ਹੈ। ਸਾਡੀ ਜ਼ਿੰਦਗੀ ਵਿੱਚ ਵੀ ਦਖਲ ਨਾ ਦੇਵੋ। ਕਲਪਨਾ ਨਾਲ ਰੋਜ਼ ਦਾ ਕਲੇਸ਼ ਹੁੰਦਾ। ਰਜੇਸ਼ ਨੇ ਇੱਕ ਦਿਨ ਕਿਹਾ, ਆਪਾਂ ਦੋਨਾਂ ਨੂੰ ਅੱਡ ਕਰ ਦਿੰਦੇ ਹਾਂ। ਕਲਪਨਾ ਨੇ ਕਿਹਾ, ਪਹਿਲਾਂ ਵਿੱਕੀ ਦਾ ਵਿਆਹ ਕਰ ਲੈਂਦੇ ਹਾਂ, ਫਿਰ ਅੱਡ ਹੋ ਜਾਵਾਂਗੇ।
ਬਾਕੀ ਕਹਾਣੀ ਕੱਲ ਅਗਲੇ ਭਾਗ ਵਿੱਚ।